ਘਟਨਾ ਰੱਬ ਨੇ ਹੀ ਬਹੁਤ ਗਹਿਰ ਕੀਤਾ ਸਾਡਾ ਇੱਕ ਬড়াই ਛੱਡ ਗਿੰਦੇ ਨੇ ਸਾਨੂੰ ਤਾਂ ਵੀ ਹੋਣਾ ਸੀ ਵੀ ਮੰਜੇ ਤੇ ਵਿਰਿੰਦਾ ਹਨ ਤਾਂ ਵੀ ਆਪਾਂ ਸੇਵਾ ਕਰ ਲੈਣੀ ਸੀ ਇਹ ਇਹਨੂੰ ਐਕਸੀਡੈਂਟ ਦਾ ਰੂਪ ਬਣਾ ਦਿੱਤਾ ਜਾਵੇ बार-बार ਤੇਰੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਪੁਲਸ ਨੇ ਕੋਈ ਏਡੀ ਸਖਤ ਕਾਰਵਾਈ ਨਹੀਂ ਕੀਤੀ ਹੈਗੀ ਵੀ ਜਿਹੜੇ ਮਤਲਬ ਆਪਾਂ ਕਾਸਰ ਨੂੰ ਫੜ ਸਕੀਏ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤ ਮੱਲੀ ਦੇ ਦੋ ਸਕੇ ਭਰਾਵਾਂ ਦੀ ਮੌਤ ਨਾਲ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ। ਜਾਣਕਾਰੀ ਅਨੁਸਾਰ ਪਿੰਡ ਕੋਟਲੀ ਸੂਰਤ ਮੱਲੀ ਦੇ ਦੋ ਸਕੇ ਭਰਾ ਆਕਾਸ਼ਦੀਪ ਸਿੰਘ ਤੇ ਦਲਜੀਤ ਸਿੰਘ ਫਤੇਗੜ ਚੂੜੀਆਂ ਤੋਂ ਆਉਂਦੇ ਸਮੇਂ ਸੜਖਾਦ ਦੇ ਸ਼ਿਕਾਰ ਹੋ ਗਏ। ਜਿਸ ਦੌਰਾਨ ਆਕਾਸ਼ਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਜਦਕਿ ਛੋਟਾ ਭਰਾ ਦਲਜੀਤ ਸਿੰਘ ਜ਼ੇਰੇ ਇਲਾਜ ਮੌਤ ਦੇ ਨੀਂਦ ਸੋ ਗਿਆ। ਜ਼ਿਕਰਯੋਗ ਹੈ ਕਿ ਦੋਵੇਂ ਭਰਾ ਫਤੇਗੜ ਚੂੜੀਆਂ ਚ ਨਿਹੰਗ ਸਿੰਘ ਫਾਸਟ ਫੂਡ ਦਾ ਕੰਮ ਕਰਦੇ ਸਨ ਤੇ ਰੋਜ਼ਾਨਾ ਫਤਿਹਗੜ ਚੂੜੀਆਂ ਤੋਂ ਸ਼ਾਮ ਨੂੰ ਆਪਣੇ ਪਿੰਡ ਕੋਟਲੀ ਸੂਰਤ ਮੱਲੀ ਆਂਦੇ ਸਨ ਤੇ ਦੇਰ ਰਾਤ ਵੀ ਆਪਣੇ ਕੰਮ ਤੋਂ ਹੀ ਘਰ ਪਰਤ ਰਹੇ ਸਨ ਕਿ ਹਾਦਸੇ ਦਾ ਸ਼ਿਕਾਰ ਹੋ ਗਏ ਐਸਐਸਪੀ ਬਟਾਲਾ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਪਰਿਵਾਰਿਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਵਿੱਚ ਸੀਸੀਟੀਵੀ ਕੈਮਰੇ ਖੰਗਾਲੇ ਜਾਣ ਤੇ ਬਰੀਕੀ ਨਾਲ ਛਾਣਬੀਨ ਕੀਤੀ ਜਾਵੇ ਤੇ ਦੁਖੀ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤਰਾ ਇਹੋਲੀ ਤਰੱਕੀ ਕਾਫੀ ਕਾਣ ਦੇ ਅਸੀਂ ਪੇਜ ਵੀ ਕਾਫੀ ਮਨ ਹਾਈਲਾਈਟ ਹੋਇਆ ਸੀ ਇਹਨਾਂ ਦਾ ਤੇ ਸਾਨੂੰ ਤਾਂ ਖੁਸ਼ੀ ਹੋਈ ਵੀ ਸਾਡੇ ਭਰਾ ਹੁਣ ਤਰੱਕੀ ਵਾਲੇ ਪਾਸੇ ਜਾਣ ਦੇ ਨੇ ਹਾਲਾਤ ਤੁਸੀਂ ਕਰ ਦੇਵੇ ਹੀ ਲੈ ਜੇ ਸਾਡੇ ਚਾਚਾ ਜੀ ਦੀ ਪਹਿਲੇ 2 ਸਾਲ ਪਹਿਲੇ ਡੈਥ ਹੋ ਗਈ ਸੀ ਇਹਨਾਂ ਨੇ ਸਾਨੂੰ ਸਹਾਰਾ ਸੀ ਵੀ ਬੰਦੇ ਬਹੁਤ ਹੀ ਜਿਆਦਾ ਮਿਹਨਤੀ ਸੀ ਕਦੀ ਵੀ ਮਨ ਬਿਨਾ ਮੁਕਾਮ ਤੋਂ ਕਿਸੇ ਦੇ ਲਾਗੇ ਨਹੀਂ ਖਲੋਣਾ ਆਪਣੇ ਕੰਮ ਦੇ ਅਕੋਰਡਿੰਗ ਹੀ ਚੱਲਣਾ ਜਾਂਦਾ ਇਹਨਾਂ ਨੇ ਮਾਂ ਵਾਸਤੇ ਔਖਾ ਹੋ ਗਿਆ ਬਹੁਤ ਜਿਆਦਾ ਜੀ ਸਾਡੀ ਅੱਜੇ 2 ਦਿਨ ਬੋਲੀ ਨਹੀਂ ਹੈਗੀ ਪਹਿਲੀ ਗੱਲ ਤੇ ਇੱਕ ਹਟਣਾ ਰੱਬ ਨੇ ਵੀ ਬਹੁਤ ਕਹਿਰ ਕੀਤਾ ਸਾਡਾ ਇੱਕ ਭਰਾ ਹੀ ਛੱਡ ਦਿੰਦੇ ਨਾ ਸਾਨੂੰ ਤਾਂ ਵੀ ਹੋਣਾ ਸੀ ਵੀ ਮੰਝੇ ਤੇ ਰਿੰਦਾ ਸਾਨੂੰ ਤਾਂ ਵੀ ਆਪਾਂ ਸੇਵਾ ਕਰ ਲੈਣੀ ਸੀ ਤੇ ਸਾਡਾ ਭਰਾ ਮਤਲਬ ਸਾਡੀ ਚਾਚੀ ਉਹ ਸਾਰੇ ਜੀ ਲੈਣ ਦੀ ਹੁਣ ਜਿਹੜੇ ਇੱਕ ਮਾਊ ਪੋਤੋ ਤੁਰ ਗਏ ਹੁਣ ਮਾਂ ਦਾ ਪਿੱਛੋਂ ਕੀ ਸਹਾਰਾ ਇਹ ਤਾਂ ਮਾਂ ਹੀ ਜਾਣਦੀ ਨਾ ਜੇ ਆਪਾਂ ਜਾਣਦੇ ਵੀ ਸਾਡੇ ਕਿੱਡਾ ਤਗੜਾ ਘਾਟਾ ਪੈ ਗਿਆ ਸਾਨੂੰ ਮੰਗ ਕੀ ਕਰਦੇ ਮੰਗਾ ਆਪਾਂ ਇਹ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਵੀ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਇਹ ਇਹਨੂੰ ਐਕਸੀਡੈਂਟ ਦਾ ਰੂਪ ਨਾਨ ਦਿੱਤਾ ਜਾਵੇ ਬਾਰ-ਬਾਰ ਤੇ ਇਹਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਜਿਹਨਾਂ ਨੇ ਹਮਲਾ ਕੀਤਾ ਵਾ ਉਹਨਾਂ ਨੂੰ ਛੇਤੀ ਛੇਤੀ ਸ਼ਾਨੀਮਾਨ ਕੀਤੀ ਜਾਵੇ ਪੁਲਸ ਨੇ ਕੋਈ ਏਡੀ ਸਖਤ ਕਾਰਵਾਈ ਨਹੀਂ ਕੀਤੀ ਹੈਗੀ ਕਿ ਜਿਹੜੇ ਮਤਲਬ ਆਪਾਂ ਕਾਤਲਾਂ ਨੂੰ ਫੜ ਸਕੀਏ ਕਹਿੰਦੇ ਨੇ ਦੋ ਟਰਾਲੀਆਂ ਲੰਗੀਆਂ ਨੇ ਇੱਕ ਗੱਡੀ ਲੰਗੀ ਆ ਇਹ ਫੋਲੋ ਅਪ ਕਿਉਂ ਨਹੀਂ ਕਰਦੇ ਪਏ ਉਹ ਆਪਾਂ ਥੋੜਾ ਸਰ ਕਰਨੇ ਹੈਗੇ ਜਾਂ ਤਾਂ ਸਾਨੂੰ ਟਾਈਮ ਦੇ ਦਿਦਨ ਵੀ ਤੁਸੀਂ ਨਹੀਂ ਕਾਰਵਾਈ ਕਰਨੀ ਆਪਾਂ ਨਿਆਂ ਸਿੰਘਾਂ ਨਾਲ ਰਲ ਕੇ ਆਪਾਂ ਆਪ ਜਾਂਚ ਕਰ ਲੈਨੇ ਆ ਇਹ ਤੇ ਇਹੋ ਜਿਹਾ ਮਤਲਬ ਮੁਸੀਬਤ ਪਰਿਵਾਰ ਤੇ ਆ ਗਈ ਹੈ ਜਿਹੜੀ ਕਿ ਕਦੇ ਵੀ ਨਹੀਂ ਭੁਲਾਈ ਜਾ ਸਕਦੀ ਬੱਚੇ ਬੜੇ ਵਧੀਆ ਸੀਗੇ ਆਪਣਾ ਕੰਮ ਕਰ ਲੈ ਕੇ ਤੁਰ ਪਏ ਸੀ ਮਿਹਨਤੀ ਫਾਸ ਫੂਡ ਦਾ ਕੰਮ ਬੜਾ ਵਧੀਆ ਚੱਲ ਪਿਆ ਸੀ ਇਹਨਾਂ ਦਾ ਸਭ ਤੋਂ ਵੱਡੀ ਗੱਲ ਜੀ ਹੈ ਨਿਹੰਗ ਸਿੰਘ ਸੀਗੇ ਕੋਈ ਉਹਨਾਂ ਨਾਲ ਕਿਸੇ ਨਾਲ ਲੜਕ ਡਟ ਨਹੀਂ ਕੋਈ ਉਹਨਾਂ ਦੀ ਰੰਜਿਸ਼ ਨਹੀਂ ਕਿਤੇ ਤੇ ਪਤਾ ਨਹੀਂ ਹੁਣ ਇਹ ਹਾਦਸਾ ਵਾ ਜਾਂ ਮਤਲਬ ਹਾਦਸੇ ਦਾ ਰੂਪ ਜਿਹੜਾ ਦਿੱਤਾ ਜਾ ਰਿਹਾ ਕੁਝ ਨਹੀਂ ਅਜੇ ਦੇ ਕਹਿ ਸਕਦੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਕਿ ਇਹਨਾਂ ਨੂੰ ਪਰਿਵਾਰ ਦੇ ਨਾਲ ਜਿਹੜੀ ਆ ਹੈਲਪ ਕਰਨ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਪਹਿਲੀ ਗੱਲ ਤੇ ਇਹ ਆ ਕਿ ਅਸੀਂ ਸੜਕੀ ਹਾਸਾ ਕਹਿ ਸਕਦੇ ਹਾਂ ਇਹਨੂੰ ਠੀਕ ਹੈ ਜੀ ਪਰ ਜਿਹੜੀ ਸਿਚੁਏਸ਼ਨ ਆਹੀਂ ਉਸ ਵੇਲੇ ਹੀ ਵੇਖੀਆਂ ਨੇ ਉਹਦੇ ਅਕੋਰਡਿੰਗਲੀ ਇਹ ਸਿਰਫ ਸੜਕੀ ਹਾਸਾ ਕਹਿਣਾ ਇਹਨੂੰ ਗਲਤ ਗੱਲ ਹੋਏਗੀ ਇਹਦੇ ਵਿੱਚ ਆ ਕਾਫੀ ਚਾਂਸ ਨਜ਼ਰ ਆਉਂਦੇ ਆ ਜਿਹਦੇ ਵਿੱਚ ਇਹ ਮਤਲਬ ਸਾਜ਼ਿਸ਼ ਹੋ ਸਕਦੀ ਆ ਤੇ ਸਾਜ਼ਿਸ਼ ਵੀ ਇਤਨੇ ਇੱਕ ਦੋ ਬੰਦਾ ਨਹੀਂ ਇਨਵੋਲ ਹੋ ਸਕਦਾ ਇਹਦੇ ਵਿੱਚ ਉਕਿੰਨੇ ਅੰਗੇ ਸੰਗੇ ਹੀ ਪਈ ਹਾਂ ਸ਼ਾਸਤਰਧਾਰੀ ਬੰਦਾ ਸੀ ਦੋ ਜਣੇ ਹੀ ਚੰਗੇ ਝੋਟੇ ਵਰਗੇ ਭਰਾ ਹੰਦੋਵੇਂ ਤੇ ਉਹਨਾਂ ਨੂੰ ਕੋਸ਼ਿਸ਼ਾਂਾਂ ਦੇ ਵਿੱਚ ਢੇਰੀ ਕਰਨ ਲਈ ਕੋਈ 5-7 ਬੰਦੇ ਵੀ ਲੱਗਦੇ ਆ ਠੀਕ ਹੈ ਜੀ ਤੇ ਬਾਕੀ ਉਥੇ ਮੌਕੇ ਤੇ ਅਸੀਂ ਜਿਹੜੇ ਵੀਰ ਸਭ ਤੋਂ ਪਹਿਲਾਂ ਪਹੁੰਚੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਉਹਨਾਂ ਨੇ ਇੱਕ ਕਾਲੀ ਕਰੇਟਾ ਦੀ ਗੱਲ ਕੀਤੀ ਸੀ ਜਿਹੜੀ ਪਿੱਛੋਂ ਹੌਲੀ ਆਈ ਆ ਤੇ ਜਿੱਤਰਾ ਕੋਈ ਵੇਖਣ ਆਇਆ ਹੁੰਦਾ ਆ ਕਿ ਜਿੰਦੇ ਆ ਜਾਂ ਮਰ ਗਏ ਆ ਮਤਲਬ ਇਹ ਇਹ ਸਾਡੀ ਸੋਚ ਆ ਤੇ ਫਿਰ ਇੱਕਦਮ ਨਿਠਾਉਂਦੇ ਆ ਉਥੋਂ ਠੀਕ ਹੈ ਜੀ ਸੋ ਪੁਲਿਸ ਨੂੰ ਚਾਹੀਦਾ ਆ ਵੀ ਇਹੋ ਜਿਹੇ ਜਿਹੜੇ ਪੇਸ਼ ਆ ਛੋਟੇ ਛੋਟੇ ਪੁਆਇੰਟ ਲੱਗਣਦੇ ਆ ਇਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆ ਹੁੰਦਾ ਜਾ